ਮਾਇਆ ਕੀ ਹੈ, ਇਹ ਜੀਵ ਨੂੰ ਕਿਸ ਤਰ੍ਹਾਂ ਉਲਝਾਉਂਦੀ ਹੈ, ਕਿਉਂ ਉਲਝਾਉਂਦੀ ਹੈ ਤੇ ਇਸ ਵਿੱਚੋਂ ਇਨਸਾਨ ਕਿੱਦਾਂ ਨਿਕਲ ਸਕਦਾ ਹੈ। ਦੋਸਤੋ, ਇਸੇ ਟੌਪਿਕ ਤੇ ਕਰਾਂਗੇ ਗੱਲ ਇਸ ਵੀਡੀਓ ਦੇ ਵਿੱਚ। ਚਲੋ ਜਲਦੀ ਨਾਲ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੋਸਤੋ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਮਾਇਆ ਦਾ ਅਰਥ ਕੀ ਹੈ। ਮਾਇਆ ਦਾ ਅਰਥ ਹੈ ਭਰਮ, illusion। ਜੋ ਦਿਖ ਰਿਹਾ ਹੈ ਉਹ ਉਸ ਤਰ੍ਹਾਂ ਨਹੀਂ ਹੈ, ਜੋ ਸਮਝ ਆ ਰਿਹਾ ਹੈ ਉਹ ਵੀ ਉਸ ਤਰ੍ਹਾਂ ਨਹੀਂ ਹੈ। ਇਹ ਹੈ ਮਾਇਆ ਦਾ ਅਰਥ। ਤੇ ਮਾਇਆ ਹੈ ਕੀ ਦੋਸਤੋ? ਪੱਛਮੀ ਜਿਹੜੇ ਧਰਮ ਨੇ, ਜਿਹੜੇ ਦਰਸ਼ਨ ਨੇ, ਉਹ ਕਹਿੰਦੇ ਨੇ ਕਿ ਰੱਬ ਦੇ ਵਿਪਰੀਤ ਇੱਕ ਸ਼ਕਤੀ ਹੈ ਜਿਹਨੂੰ ਉਹ ਸ਼ੈਤਾਨ ਕਹਿੰਦੇ ਨੇ, ਕਿ ਸ਼ੈਤਾਨ ਹੀ ਜੀਵ ਤੋਂ ਮਾੜੇ ਕਰਮ ਕਰਵਾਉਂਦਾ ਹੈ ਤੇ ਉਹਨੂੰ ਮਾੜੇ ਕੰਮਾਂ ਵੱਲ ਪ੍ਰੇਰਿਤ ਕਰਦਾ ਹੈ। ਤੇ ਪਰ ਭਾਰਤੀ ਜਿਹੜਾ ਧਰਮ ਹੈ ਜਾਂ ਦਰਸ਼ਨ ਹੈ, ਇਹ ਮੰਨਦਾ ਹੈ ਕਿ ਪਰਮਾਤਮਾ ਨੇ ਇਹ ਸੰਸਾਰ ਰਚਿਆ ਤੇ ਉਸ ਦੇ ਵਿੱਚ ਉਸ ਨੇ ਮਾਇਆ ਬਣਾਈ ਤੇ ਮਾਇਆ ਵੀ ਉਸ ਦਾ ਹੀ ਅੰਸ਼ ਹੈ, ਕੋਈ ਪਰਮਾਤਮਾ ਨਾਲੋਂ ਬਾਹਰ ਨਹੀਂ ਹੈ ਤੇ ਜੀਵ ਉਸ ਦੇ ਵਿੱਚ ਉਲਝ ਜਾਂਦਾ ਹੈ। ਇਸ ਉਲਝਣ ਚੋਂ ਮਨ ਨੂੰ ਕੱਢਣਾ ਇਹੀ ਇਨਸਾਨ ਦਾ ਮਨੋਰਥ ਹੈ, ਇਹੀ ਧਰਮ ਦਾ ਮਨੋਰਥ ਹੈ, ਇਹੀ ਗੁਰੂਆਂ, ਪੀਰਾਂ, ਸਾਧੂਆਂ, ਸੰਤਾਂ ਦੀ ਸਾਰੀ ਸਿੱਖਿਆ ਹੈ ਕਿ ਮਨ ਨੂੰ ਇਸ ਮਾਇਆ ਚੋਂ ਕੱਢ ਕੇ ਪਰਮਾਤਮਾ ਵੱਲ ਕਿਸ ਤਰ੍ਹਾਂ ਲਾਉਣਾ। ਮਾਇਆ ਨੂੰ ਸਮਝਣ ਵਾਸਤੇ ਦੋਸਤੋ ਤੁਹਾਨੂੰ ਮੈਂ ਪਿੱਛੇ ਲੈ ਕੇ ਜਾਣਾ। ਸ਼੍ਰੀ ਕ੍ਰਿਸ਼ਨ ਤੇ ਨਾਰਦ ਜੀ ਦੀ ਇੱਕ ਕਥਾ ਹੈ ਤੇ ਉਹ ਕਥਾ ਕੀ ਹੈ ਦੋਸਤੋ? ਸ਼੍ਰੀ ਕ੍ਰਿਸ਼ਨ ਤੇ ਨਾਰਦ ਜੀ ਇੱਕ ਵਾਰ ਕਿਤੇ ਜਾ ਰਹੇ ਸੀ ਦਵਾਰਕਾ ਦੇ ਇਲਾਕੇ ਵਿੱਚ ਤੇ ਉੱਥੇ ਕਿਤੇ ਬੈਠੇ ਹੋਏ ਸੀ ਜੰਗਲ 'ਚ ਰੁੱਖ ਦੇ ਥੱਲੇ, ਤੇ ਸ਼੍ਰੀ ਕ੍ਰਿਸ਼ਨ ਜੀ ਨੂੰ ਨਾਰਦ ਜੀ ਨੇ ਪੁੱਛਿਆ ਕਿ ਇਹ ਮਾਇਆ ਹੈ ਕੀ? ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਮਾਇਆ ਹੈ ਕੀ ਹੈ। ਤੇ ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ ਤੈਨੂੰ ਟਾਈਮ ਆਉਣ ਤੇ ਮੈਂ ਦੱਸਾਂਗਾ, ਹੁਣੇ ਮੈਨੂੰ ਬਹੁਤ ਪਿਆਸ ਲੱਗੀ, ਜਾ ਕਿਤੇ ਪਾਣੀ ਲੈ ਕੇ ਆਓ। ਤੇ ਨਾਰਦ ਜੀ ਗਏ ਪਾਣੀ ਲੈਣ, ਕਿਸੇ ਘਰ ਦਾ ਬੂਹਾ ਖੜਕਾਇਆ, ਕਹਿੰਦੇ ਉਹਨਾਂ ਨੇ ਬੂਹਾ ਖੜਕਾਇਆ ਘਰ ਲੱਭ ਕੇ, ਤੇ ਉਹਦੇ ਵਿੱਚੋਂ ਇੱਕ ਕੰਨਿਆ ਨਿਕਲੀ, ਜਵਾਨ ਸੋਹਣੀ ਕੰਨਿਆ ਸੀ, ਤੇ ਉਸ ਨੇ ਉਸ ਨੂੰ ਪਾਣੀ ਪਿਆਇਆ। ਪਰ ਉਹਨੇ ਕਿਹਾ ਕਿ ਤੁਸੀਂ ਆਏ ਜੇ ਸਾਧੂ ਸੰਤ ਸਾਡੇ ਇਲਾਕੇ 'ਚ ਆਉਂਦੇ ਨਹੀਂ, ਤੁਸੀਂ ਕੁਛ ਨਾ ਕੁਛ ਛਕ ਕੇ ਜਾਓ। ਤੇ ਉਹਦੇ ਕਹਿਣ ਤੇ ਉਹ ਛਕਣ ਵਾਸਤੇ ਬੈਠ ਗਏ, ਗੱਲਾਂ ਹੋਣ ਲੱਗ ਗਈਆਂ ਤੇ ਉਹਨਾਂ ਦੇ ਮਨ ਵਿੱਚ ਉਹਦੇ ਪ੍ਰਤੀ ਪ੍ਰੇਮ ਜਾਗ ਗਿਆ। ਪ੍ਰੇਮ ਜਾਗ ਗਿਆ ਤੇ ਚਲੋ ਗੱਲਾਂ ਕਰਦੇ ਕਰਦੇ ਉਹਨਾਂ ਨੇ ਉਹਨੂੰ ਜੋ ਹੈ ਆਪਣੇ ਪ੍ਰੇਮ ਬਾਰੇ ਕਿਹਾ। ਉਹਨਾਂ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਉਸ ਕੰਨਿਆ ਨੇ ਕਿਹਾ ਕਿ ਬਈ ਮੇਰਾ ਜਿਹੜਾ ਪਿਓ ਹੈ ਉਹ ਆ ਰਿਹਾ ਹੈ, ਉਸ ਨੂੰ ਤੁਸੀਂ ਪੁੱਛ ਕੇ ਤੇ ਅਗਰ ਉਹ ਇਜਾਜ਼ਤ ਦੇਣਗੇ ਮੇਰੇ ਪਿਤਾ ਤੇ ਫਿਰ ਮੈਂ ਤੁਹਾਡੇ ਨਾਲ ਵਿਆਹ ਕਰ ਲਾਂਗੇ। ਉਸ ਦਾ ਪਿਤਾ ਆਇਆ ਜੋ ਕਿ ਇੱਕ ਕਿਸਾਨ ਸੀ, ਉਸ ਨਾਲ ਨਾਰਦ ਜੀ ਨੇ ਗੱਲ ਕੀਤੀ, ਚਲੋ ਉਹ ਮੰਨ ਗਏ, ਦੋਵਾਂ ਦਾ ਵਿਆਹ ਕਰਾ ਦਿੱਤਾ। ਫਿਰ ਉਹ ਆਪਣਾ ਜੀਵਨ ਯਾਪਨ ਕਰਨ ਲੱਗ ਗਏ ਤੇ ਇਸ ਤਰ੍ਹਾਂ ਹੀ ਹੌਲੀ ਹੌਲੀ ਉਹਨਾਂ ਦੇ ਤਿੰਨ ਚਾਰ ਬੱਚੇ ਹੋ ਗਏ। ਤਿੰਨ ਚਾਰ ਬੱਚੇ ਹੋ ਗਏ ਦੋਸਤੋ, ਬਹੁਤ ਚੰਗੀ ਤਰ੍ਹਾਂ ਉਹਨਾਂ ਦਾ ਸੁਖੀ ਜੀਵਨ ਚੱਲ ਰਿਹਾ ਸੀ। ਇੱਕ ਵਾਰ ਉਸ ਪਿੰਡ ਵਿੱਚ ਬਾੜ੍ਹ ਆਈ। ਬਾੜ੍ਹ ਆਈ ਤੇ ਸਭ ਕੁਝ ਬਹੁਤ ਜ਼ਬਰਦਸਤ ਬਾੜ੍ਹ ਆਈ, ਸਭ ਕੁਝ ਪੂਰਾ ਪਿੰਡ ਹੀ ਉਹਦੇ ਵਿੱਚ ਵਹਿ ਗਿਆ। ਵਹਿ ਗਿਆ ਤੇ ਉਹਨਾਂ ਨੇ ਵੀ ਆਪਣੇ ਬੱਚੇ, ਆਪਣੀ ਘਰਵਾਲੀ ਨੂੰ ਜਿੰਨਾ ਹੀ ਸੰਭਾਲਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਇੱਕ ਇੱਕ ਕਰਕੇ ਸਾਰੇ ਬੱਚੇ ਉਹਨਾਂ ਦੇ ਹੱਥੋਂ ਨਿਕਲ ਗਏ। ਲਾਸਟ ਵਿੱਚ ਉਹਨਾਂ ਦੀ ਘਰਵਾਲੀ ਤੋਂ ਵੀ ਉਹਨਾਂ ਦਾ ਹੱਥ ਛੁੱਟ ਗਿਆ। ਛੁੱਟ ਗਿਆ ਤੇ ਉਹ ਕਿਸੇ ਤਰ੍ਹਾਂ ਕਿਨਾਰੇ ਲੱਗੇ। ਕਿਨਾਰੇ ਲੱਗ ਕੇ ਉਹ ਬੈਠੇ ਸੀ ਤੇ ਰੋ ਰਹੇ ਸੀ, ਰੋ ਰਹੇ ਸੀ। ਇੰਨੇ ਨੂੰ ਪਿੱਛੋਂ ਸ਼੍ਰੀ ਕ੍ਰਿਸ਼ਨ ਜੀ ਆਏ, ਉਹਨਾਂ ਨੇ ਹੱਥ ਰੱਖਿਆ ਉਹਦੇ ਮੋਢੇ ਤੇ ਤੇ ਉਹਨਾਂ ਵੇਖਿਆ ਚੌਂਕ ਕੇ ਨਾਰਦ ਜੀ ਨੇ ਕਿ ਪਿੱਛੇ ਕੌਣ ਆ। ਵੇਖਿਆ ਸ਼੍ਰੀ ਕ੍ਰਿਸ਼ਨ ਜੀ ਖੜ੍ਹੇ ਨੇ। ਉਹ ਕਹਿੰਦੇ, ਕੀ ਹੋਇਆ ਤੈਨੂੰ? ਮੈਂ ਕਿੰਨੀਆਂ ਘੜੀਆਂ ਹੋ ਗਈਆਂ ਤੈਨੂੰ ਮੈਂ ਕਿਹਾ ਸੀ ਪਾਣੀ ਲਿਆਉਣ ਲਈ ਤੇ ਤੂੰ ਅਜੇ ਤੱਕ ਪਾਣੀ ਨਹੀਂ ਲੈ ਕੇ ਆ ਰਿਹਾ। ਕਹਿੰਦੇ, ਦੋ ਇੱਕ ਦੋ ਘੜੀਆਂ ਬੀਤ ਗਈਆਂ ਨੇ। ਉਹ ਕਹਿੰਦੇ, ਇੱਕ ਦੋ ਘੜੀਆਂ? ਕਹਿੰਦਾ, ਮੇਰੇ ਤੇ ਬਾਰਾਂ ਸਾਲ ਬੀਤ ਗਏ ਨੇ। ਕਹਿੰਦੇ, ਇਹੀ ਮਾਇਆ ਹੈ, ਮਾਇਆ ਇਹੀ ਹੈ ਜੋ ਬੰਦੇ ਨੂੰ ਉਲਝਾ ਦਿੰਦੀ ਹੈ। ਤੇ ਫਿਰ ਉਹਨਾਂ ਨੂੰ ਸਮਝ ਆਇਆ ਕਿ ਇਹ ਜਿਹੜਾ ਘਟਨਾਕ੍ਰਮ ਹੀ, ਇਹ ਜਿਹੜਾ ਚਰਿੱਤਰ ਹੀ ਸਾਰਾ ਭਗਵਾਨ ਨੇ ਆਪ ਹੀ ਰਚਿਆ ਹੀ ਮੈਨੂੰ ਸਮਝਾਉਣ ਵਾਸਤੇ। ਹੁਣ ਅੱਗੇ ਗੱਲ ਕਰਦੇ ਹਾਂ ਕਿ ਮਾਇਆ ਸਾਨੂੰ ਉਲਝਾਉਂਦੀ ਕਿਉਂ ਹੈ। ਵੇਖੋ ਦੋਸਤੋ, ਜਿਸ ਤਰ੍ਹਾਂ ਕੋਈ ਗੇਮ ਔਰਗਨਾਈਜ਼ ਕਰਦਾ ਹੈ ਤੇ ਜਿਹੜਾ ਔਰਗਨਾਈਜ਼ਰ ਹੁੰਦਾ, ਮੰਨ ਲਓ ਕੋਈ ਮੈਰਾਥਨ ਲੰਬੀ ਉਹਨੇ ਔਰਗਨਾਈਜ਼ ਕੀਤੀ ਹੈ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਉਹ ਖੜ੍ਹੀਆਂ ਕਰਦਾ, ਕਿਤੇ ਪਾਣੀ ਹੁੰਦਾ, ਕਿਤੇ ਪਹਾੜ ਹੈ, ਕਿਤੇ ਦਲਦਲੀ ਜਗ੍ਹਾ ਹੈ, ਕਿਤੇ ਰੇਤ ਹੈ, ਤੇ ਇਸ ਤਰ੍ਹਾਂ ਉਹ ਬਹੁਤ ਸਾਰੀਆਂ ਰੁਕਾਵਟਾਂ ਖੜ੍ਹੀਆਂ ਕਰਦਾ ਹੈ ਤੇ ਜਿਹੜਾ ਖਿਲਾੜੀ ਹੈ ਉਹ ਉਹਨੂੰ ਪਾਰ ਕਰਦੇ ਹੋਏ ਕਰਦੇ ਹੋਏ ਸਾਰੀਆਂ ਰੁਕਾਵਟਾਂ ਨੂੰ ਮੰਜ਼ਿਲ 'ਤੇ ਪਹੁੰਚਦਾ ਹੈ। ਤੇ ਰੁਕਾਵਟਾਂ ਜਿਹੜੀਆਂ ਹਨ ਉਹ ਔਰਗਨਾਈਜ਼ਰ ਨੇ ਹੀ ਖੜ੍ਹੀਆਂ ਕੀਤੀਆਂ ਨੇ, ਪਰ ਜਦੋਂ ਉਹ ਮੰਜ਼ਿਲ 'ਤੇ ਪਹੁੰਚਦਾ ਹੈ ਤੇ ਔਰਗਨਾਈਜ਼ਰ ਹੀ ਉਸ ਨੂੰ ਇਨਾਮ ਦਿੰਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਪਰਮਾਤਮਾ ਹੈ, ਉਸ ਨੇ ਇਸ ਸੰਸਾਰ ਦੇ ਵਿੱਚ ਬੰਦੇ ਨੂੰ ਫਸਾਉਣ ਵਾਸਤੇ ਰੁਕਾਵਟਾਂ ਖੜ੍ਹੀਆਂ ਕੀਤੀਆਂ ਹੋਈਆਂ ਨੇ ਤੇ ਜਿਹੜਾ ਬੰਦਾ ਉਹਨਾਂ ਚੋਂ ਨਿਕਲ ਕੇ ਉਸ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ ਤੇ ਉਸ ਨੂੰ ਫਿਰ ਇਨਾਮ ਮਿਲਦਾ ਹੈ। ਇਸੇ ਕਰਕੇ ਜਿਹੜੇ ਸਾਡੇ ਪੁਰਾਣੇ ਰਿਸ਼ੀ ਮੁਨੀ ਸਨ, ਇਹ ਕਦੀ ਨਹੀਂ ਕਹਿੰਦੇ ਸੀ ਪਰਮਾਤਮਾ ਨੇ ਇਹ ਸ੍ਰਿਸ਼ਟੀ ਕਿਉਂ ਰਚੀ, ਉਹਦੇ ਪਿੱਛੇ ਕੋਈ ਕਾਰਨ ਨਹੀਂ ਦੱਸਦੇ। ਉਹ ਕਹਿੰਦੇ ਸੀ ਕਿ ਇਹ ਉਹਦੀ ਲੀਲਾ ਹੈ, ਇਹ ਉਹਦਾ ਖੇਡ ਹੈ, ਉਹਦਾ ਸੰਸਾਰ ਬਣਾਉਣ ਦੇ ਪਿੱਛੇ ਕੋਈ ਉਹਦੀ ਵਾਸਨਾ ਨਹੀਂ ਹੈ, ਇਹ ਉਹਦੀ ਮੌਜ ਹੈ, ਖੇਡ ਹੈ ਬਸ। ਇਸ ਲਈ ਇਸ ਨੂੰ ਲੀਲਾ ਹੀ ਕਿਹਾ ਜਾਂਦਾ ਹੈ ਸੰਸਾਰ ਨੂੰ। ਹੁਣ ਤੱਕ ਦੋਸਤੋ ਤੁਹਾਨੂੰ ਸਮਝ ਆ ਗਈ ਹੋਣੀ ਮਾਇਆ ਕੀ ਹੈ ਤੇ ਇਹ ਬੰਦੇ ਨੂੰ ਕਿਸ ਤਰ੍ਹਾਂ ਫਸਾਉਂਦੀ ਹੈ ਤੇ ਕਿਉਂ ਫਸਾਉਂਦੀ ਹੈ। ਪਰਮਾਤਮਾ ਨੇ ਹੀ ਬਣਾਈ ਹੈ ਮਾਇਆ, ਉਸ ਦੀ ਹੀ ਇਹ ਸ਼ਕਤੀ ਹੈ ਤੇ ਉਹ ਉਸ ਨੂੰ ਫਸਾਉਣ ਵਾਸਤੇ ਬੰਦੇ ਨੂੰ ਇੱਕ ਗੇਮ ਬਣਾਈ ਹੋਈ ਕਹਿ ਲਓ, ਸੰਸਾਰ ਇੱਕ ਲੀਲਾ ਬਣਾਈ ਹੋਈ ਹੈ। ਤੇ ਹੁਣ ਇਸ ਵਿੱਚੋਂ ਨਿਕਲਣਾ ਕਿੱਦਾਂ, ਉਸ ਉੱਤੇ ਆਪਾਂ ਗੱਲ ਕਰਦੇ ਹਾਂ। ਜਿਸ ਤਰ੍ਹਾਂ ਦੋਸਤੋ ਘਾਹ ਫੂਸ ਆਪੇ ਪੈਦਾ ਹੋ ਜਾਂਦਾ ਹੈ, ਪਰ ਜੇ ਕੋਈ ਖੇਤੀ ਫਲ ਫਰੂਟ ਫੁੱਲ ਦੀ ਖੇਤੀ ਕਰਨੀ ਪਵੇ ਤੇ ਉਹਦੇ ਵਾਸਤੇ ਯਤਨ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ। ਉਸ ਤਰ੍ਹਾਂ ਹੀ ਜਿਹੜਾ ਮਨ ਹੈ ਇਹ ਬੁਰਿਆਂ ਵਿਸ਼ਿਆਂ ਦੇ ਵਿੱਚ, ਮਾੜੀਆਂ ਚੀਜ਼ਾਂ ਦੇ ਵਿੱਚ ਆਪ ਹੀ ਜਿਹੜਾ ਹੈ ਫਸ ਜਾਂਦਾ ਹੈ। ਇਹੀ ਤੇ ਮਾਇਆ ਦੀ ਸ਼ਕਤੀ ਹੈ ਕਿ ਮਨ ਜਿਹੜਾ ਆਪ ਹੀ ਉਹਦੇ ਵੱਲ ਪ੍ਰੇਰਿਤ ਹੋ ਕੇ ਖੁਦ ਬਖੁਦ ਫਸ ਜਾਂਦਾ ਹੈ। ਪਰ ਚੰਗੀ ਖੇਤੀ ਵਾਂਗੂ ਜਿਹੜੇ ਚੰਗੇ ਗੁਣ ਨੇ, ਚੰਗੇ ਵਿਚਾਰ ਨੇ, ਉਹ ਪੈਦਾ ਕਰਨ ਲਈ ਬੰਦੇ ਨੂੰ ਪ੍ਰਯਾਸ ਕਰਨਾ ਪੈਂਦਾ ਹੈ। ਹੁਣ ਮਨ ਨੂੰ ਚੰਗੇ ਪਾਸੇ ਲਾਉਣ ਲਈ ਤੁਹਾਨੂੰ ਕੀ ਕਰਨਾ ਪੈਂਦਾ? ਤੁਸੀਂ ਚੰਗਾ ਪੜ੍ਹੋ, ਚੰਗਾ ਸੁਣੋ, ਚੰਗੇ ਲੋਕਾਂ ਨਾਲ ਰਹੋ, ਸਾਧੂਆਂ ਸੰਤਾਂ ਦਾ, ਜਿਹੜੇ ਵੀ ਜਿਹੜੇ ਮਹਾਨ ਲੋਕ ਨੇ ਉਹਨਾਂ ਦਾ ਸੰਗ ਕਰੋ। ਜੇ ਉਹਨਾਂ ਦਾ ਸੰਗ ਨਹੀਂ ਕਰ ਸਕਦੇ ਤੇ ਘੱਟੋ ਘੱਟ ਉਹਨਾਂ ਦੇ ਬਚਨ ਪੜ੍ਹੋ। ਤੇ ਇਸ ਤਰ੍ਹਾਂ ਜਿਹੜਾ ਮਨ ਹੈ ਉਹ ਮਾੜੇ ਵਿਚਾਰਾਂ ਵੱਲੋਂ ਜਾਣ ਤੋਂ ਹਟ ਕੇ ਚੰਗੇ ਵਿਚਾਰਾਂ ਵੱਲ ਜਾਣਾ ਸ਼ੁਰੂ ਕਰ ਜਾਂਦਾ ਹੈ। ਤੇ ਮੰਦੇ ਵਿਚਾਰ ਜੇ ਤੁਹਾਡੇ ਕੋਲ ਆਉਂਦੇ ਵੀ ਹੈ ਤੇ ਤੁਹਾਨੂੰ ਕਹਿਣਾ ਹੋਏਗਾ ਬਈ ਤੇਰੀ ਇੱਥੇ ਪੂਰੀ ਨੋ ਐਂਟਰੀ ਹੈ, ਤਗੜੇ ਹੋ ਕੇ ਉਹਨੂੰ ਭਜਾਉਣਾ ਪਏਗਾ। ਤੇ ਦੋਸਤੋ ਇਹ ਜਿਹੜੀ ਮੈਂ ਗੱਲ ਸਿੱਖੀ ਹੈ ਕਿੱਥੋਂ ਸਿੱਖੀ? ਮੈਂ ਇੱਕ ਸਵਾਮੀ ਵਿਵੇਕਾਨੰਦ ਜੀ ਦੀ ਘਟਨਾ ਸੁਣੀ ਸੀ ਕਿ ਇੱਕ ਵਾਰੀ ਉਹ ਕਹਿ ਰਹੇ ਸੀ ਕਿ ਮੈਂ ਜਾ ਰਿਹਾ ਸੀ ਹਿਮਾਲਿਆ ਦੇ ਪਹਾੜਾਂ ਵਿੱਚ ਸਫ਼ਰ ਕਰ ਰਿਹਾ ਸੀ ਤੇ ਇੱਕ ਜਗ੍ਹਾ ਬਾਂਦਰਾਂ ਦਾ ਝੁੰਡ ਉਹਨਾਂ ਦੇ ਪਿੱਛੇ ਪੈ ਗਿਆ ਤੇ ਉਹ ਕਹਿੰਦੇ ਮੈਂ ਜਿੰਨੀ ਸਪੀਡ ਚੱਲਦਾ ਸੀ, ਬਾਂਦਰ ਵੀ ਓਨੀ ਸਪੀਡ ਮੇਰੇ ਪਿੱਛੇ ਆਉਂਦੇ ਸੀ। ਤੇ ਫਿਰ ਮੈਂ ਡੰਡਾ ਸੀ ਮੇਰੇ ਕੋਲ, ਮੈਂ ਇੱਕੋ ਦਮ ਡੰਡਾ ਜਿਹੜਾ ਸੀ ਉਹ ਜ਼ਮੀਨ ਤੇ ਪਟਕਿਆ ਤੇ ਖੜਾ ਹੋ ਗਿਆ ਮੈਂ ਸਿੱਧਾ ਹੋ ਕੇ, ਤੇ ਫਿਰ ਜਿਹੜੇ ਬਾਂਦਰ ਹੈ ਉਹ ਵੀ ਖਲੋ ਗਏ ਤੇ ਫਿਰ ਹੌਲੀ ਹੌਲੀ ਉਹ ਪਿੱਛੇ ਨੂੰ ਚਲੇ ਗਏ। ਕਹਿੰਦੇ ਉਦਣ ਮੈਂ ਸੋਚਿਆ ਕਿ ਜਿਹੜਾ ਸਾਡਾ ਮਨ ਹੈ ਨਾ, ਇਹ ਵੀ ਸਾਡੇ ਉੱਤੇ ਇਦਾਂ ਹੀ ਹਾਵੀ ਹੋਣ ਦੀ ਕੋਸ਼ਿਸ਼ ਕਰਦਾ ਹੈ ਤੇ ਅਸੀਂ ਜਿਹੜੇ ਹਾਂ ਕਮਜ਼ੋਰ ਪੈ ਜਾਂਦੇ। ਜੇ ਅਸੀਂ ਤਗੜੇ ਹੋ ਕੇ ਮਨ ਨੂੰ ਬੋਲੀਏ ਕਿ ਨਹੀਂ, ਤੇਰੀ ਇੱਥੇ ਕੋਈ ਚੱਲਣੀ ਨਹੀਂ ਆ, ਤੈਨੂੰ ਮੇਰੀ ਗੱਲ ਹੀ ਮੰਨਣੀ ਪੈਣੀ ਆ, ਮੈਂ ਤੇਰੇ ਹਿਸਾਬ ਨਾਲ ਨਹੀਂ ਚੱਲਣਾ, ਤੂੰ ਮੇਰੇ ਹਿਸਾਬ ਨਾਲ ਚੱਲਣਾ। ਜੇ ਅਸੀਂ ਮਨ ਨੂੰ ਤਗੜੇ ਹੋ ਕੇ ਪੈ ਜਾਈਏ, ਫਿਰ ਜਿਹੜਾ ਮਨ ਹੈ ਉਹਨਾਂ ਬਾਂਦਰਾਂ ਵਾਂਗੂ ਹੀ ਚੁੱਪਚਾਪ ਠੰਡਾ ਹੋ ਕੇ ਬਹਿ ਜਾਂਦਾ ਹੈ। ਦੋਸਤੋ, ਬੁੱਲੇ ਸ਼ਾਹ ਦੇ ਗੁਰੂ ਇੱਕ ਵਾਰੀ ਜਿਹੜੇ ਸੀ ਇਨਾਇਤ ਸ਼ਾਹ, ਉਹ ਬਾਗਬਾਨੀ ਕਰ ਰਹੇ ਸੀ ਤੇ ਇੱਕ ਵਾਰ ਬੁੱਲੇ ਸ਼ਾਹ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਮੁਰਸ਼ਦ ਜੀ, ਰੱਬ ਨੂੰ ਕਿੱਦਾਂ ਪਾਉਣਾ? ਤੇ ਉਹਨਾਂ ਨੇ ਇੱਕ ਬੂਟਾ ਇੱਧਰੋਂ ਪੁੱਟਿਆ ਤੇ ਦੂਜੀ ਜਗ੍ਹਾ ਲਾ ਕੇ ਕਹਿ ਦਿੱਤਾ ਕਿ ਬੁੱਲਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਭਾਵ ਹੈ ਕਿ ਸਿਰਫ ਆਪਣੇ ਮਨ ਨੂੰ ਜਿਹੜਾ ਹੈ, ਮਨ ਨੂੰ ਮਾਰਨਾ। ਵੇਖੋ, ਮਨ ਨੂੰ ਮਾਰਨਾ ਨਹੀਂ, ਇੱਕ ਇਹ ਵੀ ਸ਼ਬਦ ਲੋਕ ਯੂਜ਼ ਕਰਦੇ, ਲੇਕਿਨ ਐਕਚੁਅਲੀ ਮਨ ਨੂੰ ਤੁਸੀਂ ਡਾਇਵਰਟ ਕਰਨਾ ਹੈ। ਤੇ ਇਹੀ ਸੀ ਮਾਇਆ ਕਿ ਕੀ ਹੁੰਦੀ ਮਾਇਆ ਤੇ ਉਹ ਕਿਸ ਤਰ੍ਹਾਂ ਕੰਮ ਕਰਦੀ, ਉਸ ਵਿੱਚੋਂ ਨਿਕਲਣ ਦਾ ਪ੍ਰਯਾਸ ਅਸੀਂ ਕਿੱਦਾਂ ਕਰ ਸਕਦੇ। ਬਾਕੀ ਗੁਰੂ ਦੀ ਤੇ ਪਰਮਾਤਮਾ ਦੀ ਕਿਰਪਾ ਜਿਹੜੀ ਹੈ ਉਹ ਤੇ ਸਭ ਤੋਂ ਜ਼ਿਆਦਾ ਕੰਪਲਸਰੀ ਹੈ, ਉਹ ਤੇ ਚਾਹੀਦੀ ਚਾਹੀਦੀ, ਉਸ ਤੇ ਬਿਨਾਂ ਇਸ ਤੋਂ ਨਿਕਲਣਾ ਨਾਮੁਮਕਿਨ ਹੈ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਕਰ ਦਿਓ। ਫਿਰ ਮਿਲਾਂਗੇ ਨਵੇਂ ਵੀਡੀਓ ਨਵੇਂ ਟੌਪਿਕ ਦੇ ਉੱਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।